ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਜਾਂ Facebook page ਤੇ ਵੀਡੀਓ ਵੇਖ ਰਹੇ ਆ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਕਰ ਲਓ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅੱਜ ਦੀ ਵੀਡੀਓ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ ਦੋ ਮੋਹਰਾ ਨਸਲ ਦੀਆਂ ਕੱਟੀਆਂ ਸੇਲ ਨੇ। ਇੱਕ ਦੀ ਹੈਗੀ ਉਮਰ ਜੀ ਚੌਦਾਂ ਮਹੀਨੇ ਤੇ ਦੂਸਰੀ ਦੀ ਹੈਗੀ ਆ ਬਾਰਾਂ ਮਹੀਨੇ। ਹਾਂਜੀ, ਚੌਦਾਂ ਮਹੀਨੇ ਇੱਕ ਦੀ ਤੇ ਦੂਸਰੀ ਦੀ ਹੈਗੀ ਆ ਬਾਰਾਂ ਮਹੀਨੇ, ਦੋਨੋਂ ਸੇਲ ਹੈ। ਮੋਹਰਾ ਨਸਲ ਦੀਆਂ ਕੱਟੀਆਂ ਨੇ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਜੀ। ਡਿਮਾਂਡ ਵੀਰ ਦੀ ਹੈਗੀ ਹੈ ਜੋ ਚੌਦਾਂ ਮਹੀਨਿਆਂ ਦੀ ਹੈ ਉਹਦਾ ਚੌਦਾਂ ਹਜ਼ਾਰ ਪੰਜ ਸੌ, ਸਾਢੇ ਚੌਦਾਂ ਹਜ਼ਾਰ, ਅਤੇ ਜੋ ਬਾਰਾਂ ਮਹੀਨਿਆਂ ਦੀ ਆ ਉਹਦਾ ਰੇਟ ਹੈਗਾ ਤੇਰਾਂ ਹਜ਼ਾਰ ਰੁਪਏ, ਜੋ ਡਿਮਾਂਡ ਹੈ ਵੀਰ ਦੀ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ ਸਤਾਸੀ ਦੋ ਉਨਾਸੀ ਦਸ ਸੱਤ ਸੌ ਬਾਰਾਂ, ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਮਾਣ ਤਾਣ ਹੋ ਜਾਏਗਾ ਮੌਕੇ 'ਤੇ। ਵੈਸੇ ਜੋ ਡਿਮਾਂਡ ਹੈ ਚੌਦਾਂ ਮਹੀਨਿਆਂ ਦੀ ਸਾਢੇ ਚੌਦਾਂ ਹਜ਼ਾਰ ਅਤੇ ਜੋ ਬਾਰਾਂ ਮਹੀਨਿਆਂ ਦੀ ਉਹਦਾ ਤੇਰਾਂ ਹਜ਼ਾਰ ਦੀ ਡਿਮਾਂਡ ਹੈ ਵੀਰ ਦੀ। ਹਾਂਜੀ, ਦੋ ਕੱਟੀਆਂ ਮੋਹਰਾ ਨਸਲ ਦੀਆਂ, ਬਾਕੀ ਤੁਸੀਂ ਖੁਦ ਆਪਣੇ ਅੱਖੀਂ ਚੈੱਕ ਕਰ ਸਕਦੇ ਹੋ। ਥਣਾਂ ਪੱਖੋਂ ਦੋਨੋਂ ਬਿਲਕੁਲ ਓਕੇ ਆ। ਪਿੰਡ ਮਹਿਲ ਖੁਰਦ ਹੈ ਜੀ, ਜ਼ਿਲ੍ਹਾ ਬਰਨਾਲਾ। ਸਤਾਸੀ ਦੋ ਸੌ ਉਨਾਸੀ ਦਸ ਸੱਤ ਸੌ ਬਾਰਾਂ ਇਸ ਵੀਰ ਦਾ ਨੰਬਰ ਹੈ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਨਾਲ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਵੇਚਣ ਲਈ ਜਾਂ ਖਰੀਦਣ ਲਈ ਕਿਸੇ ਨੇ ਪਵਾਉਣੀ ਹੋਵੇ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਇਹ ਦੋਨੋਂ ਮੋਹਰਾ ਨਸਲ ਦੀਆਂ ਕੱਟੀਆਂ ਸੇਲ ਹੈ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ ਜੀ।